ਜੋ ਬਾਹਰ ਕਰੋ ਪੁਆਇੰਟ ਦੱਸਦੇ ਨਹੀਂ ਉਹਦਾ ਕਰਕੇ ਮੈਂ ਮਾਫੀ ਚਾਹਣਾ ਸਾਰਿਆਂ ਨੂੰ ਮੈਂ ਕੱਲੇ ਕੱਲੇ ਨੂੰ ਸ਼ੋਟੀ ਸ਼ੋਟੀ ਤੁਸੀਂ ਨਰਾਜ਼ ਨਹੀਂ ਹੋਣਾ ਇਸ ਗੱਲ ਲਈ ਨਹੀਂ ਨਹੀਂ ਨਰਾਜ਼ ਕੋਈ ਨਹੀਂ ਅਗਲੇ ਵਾਰ ਕਰਕੇ ਮੈਂ ਸ਼ਰਮ ਸੁਨ ਫਤਿਹ ਬਲਾਉਣੀ ਹੈ ਪੰਗਰੇ ਦੇ ਦਰਸ਼ਨ ਹੋ ਜਾਂਦੇ ਨੇ ਤੇ ਤੁਸੀਂ ਸਾਰੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਹਾਡਾ ਬਹੁਤ ਵੱਡਾ ਸਹਾਰਾ ਰਿਹਾ ਹੈ ਮੇਰੇ ਨਾਲ ਮਾਣ ਕੀ ਰਹਿਣਾ ਤੇ ਸਰਕਾਰਾਂ ਤਾਂ ਤੁਹਾਨੂੰ ਪਤਾ ਵੀ ਆਪਣੇ ਤੋਂ ਬਿਲਕੁਲ ਭੱਜੀ ਗਈਆਂ ਅਸੀਂ ਹੁਣ ਵੀ ਜਦੋਂ ਨਾਲ ਫੜਾਈ ਜਿੰਨਾ ਹਾਈ ਕੋਰਟ ਚ ਰਿੱਕਾ ਪਾ ਪਾ ਕੇ ਲਾਰੈਂਸ ਦੀ ਵੀਡੀਓ ਆਪਾਂ ਬੰਦ ਕੀਤੀ ਸੀ ਤੇ ਹੁਣ ਕੱਲ ਦੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ ਤਾਂ ਹੁਣ ਗੋਲ ਹੀ ਬਰਬਾਦ ਦੀ ਕਰਾਂਗੇ ਤੁਹ ਬਲੇ ਫਰੇ ਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾਈ ਸਰਕਾਰ ਨੇ ਤਾਂ ਫੇ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫੇ ਸਰਕਾਰ ਨਾਲ ਕਿਵੇਂ ਲੜ ਸਕਦਾ ਤੁਸੀਂ ਆਪ ਹੀ ਸੁਣਦੇ ਫਿਰ ਆਪਾਂ ਨੂੰ ਸਬਰ ਕਰਨੀ ਪੈਂਦਾ ਸਰਕਾਰ ਨਾਲ ਨਹੀਂ ਲੜ ਸਕਦਾ ਜਿੰਨੀ ਕ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਉਹ ਆਪਾਂ ਕਰੀ ਜਾਂਦੇ ਆ ਉਥੇ ਆਪਣਾ ਹੱਥ ਪੈਂਦਾ ਥੋੜਾ ਬਹੁਤ ਆਪਾਂ ਪਾ ਲੈਨੇ ਪਰ ਸਰਕਾਰ ਵਾਲੇ ਪਾਸੇ ਤੋਂ ਬਿਲਕੁਲ ਕੋਈ ਉਮੀਦ ਨਹੀਂ ਆਸ਼ਾ ਸਰ ਆਪਣੇ ਵੱਲੇ ਗਈ ਹੈ ਇਹ ਪਾਰ ਹੋ ਗਈ ਇਸ ਸੈਸ਼ਨ ਲੈ ਕੇ ਕਦੀ ਮਿਲ ਕੇ ਹੋਵਾਂ ਤੇ ਬਹੁਤ ਹਾਲ ਸੁਖੀ ਸਭ ਸੁਦੇਸ ਸਾਥ ਤੋਂ ਇਹ ਰੈਂਡ ਤੇ ਦਾ ਸਪਾ ਹੈ ਥੋੜਾ ਉੱਚੀ ਬੋਲ ਕੋਈ ਨਹੀਂ ਕਰਦਾ ਅੱਜ ਕੋਰ ਤੋਂ ਆਏ ਹੀ 7 ਵਜੇ ਦੇ ਖੜੇ ਇੱਥੇ ਅੰਦਰ ਦੱਸਣ ਗਿਆ ਤੇ ਤੁਹਾਡਾ ਆਪਣਾ ਪਰਿਵਾਰ ਮੇਰਾ ਜੀ ਤੇ ਕਰ ਰਿਹਾ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਆਉਂਦਾ ਆ ਨਾ ਅਸੀਂ ਵੀ ਮੈਨੂੰ ਪੌਣੇ ਦੋ ਸਾਲ ਹੋ ਗਏ ਲਗਾਤਾਰ ਹਾਂ ਜੀ ਬਹੁਤ ਮਾੜਾ ਤੇ ਸੇਪ ਦਾ ਆਦਮੀ ਬਿਲਦਾ ਜਾ ਰਿਹਾ ਸੀ ਜਿਆਦਾ ਫਿਰ ਮੈਨੂੰ ਡਾਕਟਰ ਨੇ ਬਹੁਤ ਤਾਂ ਜਿਆਦਾ ਕਿਹਾ ਵੀ ਤੁਪੜਾ ਜਾ ਵਰਕ ਲੋਡ ਘਟਾਓ ਕਿਉਂਕਿ ਰਾਤ ਦੇ 9 ਵਜੇ ਤੱਕ ਸੰਗਤ ਆਈ ਜਾਂਦੀ ਸੀ ਤੇ ਮੈਂ ਇਕੱਲਾ ਹੁੰਦਾ ਫਿਰ ਮੈਂ ਡਿੱਗ ਪੈਂਦਾ ਹੌਲੀ ਹੌਲੀ ਤਾਂ ਮੈਂ ਕੋਸ਼ਿਸ਼ ਤਾਂ ਉਹ ਕਰਦਾ ਤੇ ਕਹਿੰਦੇ ਵੀ ਜਦੋਂ ਆਪਾਂ ਬਾਰ-ਬਾਰ ਲਾਪ ਦੀ ਗੱਲ ਕਰਾਂਗੇ ਦੁੱਖ ਦੇ ਦੀ ਗੱਲ ਕਰਾਂਗੇ ਤਾਂ ਫਿਰ ਮਨ ਭਰਦਾ ਰਹਿੰਦਾ ਮਨ ਭਰਦਾ ਠੀਕ ਹੈ ਤਾਂ ਉਹ ਫਿਰ ਹਾਰਟ ਲਈ ਹੁਣ 5 ਸੰਤ ਪਏ ਹੋਏ ਨੇ ਤਾਂ ਮੈਨੂੰ ਐ ਵੀ ਘਟੋ ਘਟੇ ਸਾਲ 2 ਸਾਲ ਤਾਂ ਹਲੇ ਮੈਨੂੰ ਜੂਰ ਹੀ ਚੱਲਣਾ ਚਾਹੀਦਾ ਕਿਉਂਕਿ ਹਲ ਤੱਕ ਤਾਂ ਸਾਰੇ ਡੋਸੀ ਆ ਜਿਹੜੇ ਉਹ ਐ ਇਹ ਐਸਾ ਕਹਿੰਦੇ ਸਾਨੂੰ ਡਿਸਚਾਰਜ ਕਰੋ ਸਾਡਾ ਕੋਈ ਲੈਣਾ ਦੇਣਾ ਨਹੀਂ ਤੁਸੀਂ ਇੰਨੀ ਵੱਡੀ ਸੈਲੀਬ੍ਰਿਟੀ ਮਾਰ ਵੀ ਦਿੱਤੀ ਐ ਤੇ ਹੁਣ ਤੁਸੀਂ ਕਹਿ ਰਹੇ ਹੋ ਸਾਡਾ ਕੋਈ ਲੈਣਾ ਦੇਣਾ ਨਹੀਂ ਲਾਰੈਂਸ ਕਹਿੰਦਾ ਮੇਰਾ ਲੈਣਾ ਦੇਣਾ ਨਹੀਂ ਐ ਗੋੜੀ ਕਹਿ ਰਹੀ ਐ ਇੰਟਰਵਿਊ ਦੇ ਵਿੱਚ ਜਿਸ ਨੇ ਭਾਈ ਸਾਹਿਬ ਨੇ ਕਿਹਾ ਸੀ ਕਰਤਾ ਕਿਹਨੂੰ ਕੌਣ ਸੱਚਾ ਕੌਣ ਇਹ ਸਰਕਾਰ ਨੂੰ ਚਾਹੀਦਾ ਇੱਕ ਪਾਸੇ ਨੂੰ ਵੈਰੀਫਾਈ ਕਰੀ ਜਾਂਦੇ ਨੇ ਟੀਵੀ ਚੈਨਲਾਂ ਤੇ ਇੱਕ ਕਹੀ ਜਾਂਦਾ ਹਾਂ ਅਸੀਂ ਮਾਰਿਆ ਦੂਜਾ ਕਹੀਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਮਾਲ ਕਹਿਣ ਤੋਂ ਭਾਵ ਸਿੱਖ ਪਰਿਵਾਰ ਚ ਜਨਮ ਲੈਣਾ ਸਿਰ ਤੇ ਪੱਗ ਰੱਖਣੀ ਤੁਹਾਨੂੰ ਕਾਫੀ ਮਹਿੰਗੀ ਗੱਲ ਕੋ ਸਾਡਾ ਕੋਈ ਗੁਸੂਰ ਨਹੀਂ ਹੈ ਸਾਹੀ ਅਸੀਂ ਜਨਮजात ਸਿੱਖ ਸੀ ਹਾਂ ਅਰਾ ਸੇ ਕਾਮਯਾਬ ਸਾਡੇ ਉਹ ਕਹਾਂਤ ਛੋਟੀ ਛੋਟੀ ਕਾਮਯਾਬ ਵਾਲੇ ਹੋ ਗਏ ਹਾਂ ਪਰ ਆ ਦੋ ਗਲਤੀਆਂ ਸਾਡੀ ਬਣ ਗਈਆਂ ਤਾਂ ਏਡੀ ਵੱਡੀ ਕਾਮਯਾਬੀ ਇਹਨਾਂ ਤੋਂ ਜੜੀ ਨਹੀਂ ਕੀ ਹੋਰ ਮੇਰੇ ਬੱਚੇ ਦਾ ਕੁਝ ਨਾ ਇਹ ਸਾਰੇ ਹੈ ਤੁਸੀਂ ਧੀ ਭੈਣ ਦਾ ਸਾਝੀ ਸੀ ਮਾੜਾ ਲਿਖਿਆ ਨਹੀਂ ਮਾੜਾ ਗਾਇਆ ਇਹ ਤਾਂ ਗਾਲੇ ਬਾਪ ਜੀ ਫਿਰ ਵੀ ਮਾਰਦੇ ਹੁਣ ਖੇਤੀ ਸਾਡਾ ਕਿੱਤ ਹੈ ਜੇ ਖੇਤੀ ਸੰਘਰਸ਼ ਦੇ ਵਿੱਚ ਉਹਨੇ ਆਪਦੇ ਪੁਰਖਿਆਂ ਦੀ ਮਦਦ ਕਰਤੀ ਉੱਥੇ ਜਾ ਕੇ ਦਿੱਲੀ ਵੀ ਦਾ ਬਣ ਲੈਂਦਾ ਇਹਨੂੰ ਪੰਜਾਬ ਕਹਿੰਦੇ ਨੇ ਤਾਂ ਉਹਨੇ ਉਹਨੂੰ ਇੱਕ ਐਪੀਸ਼ੀਅਲ ਕੀਤਾ ਕੀ ਮਾੜਾ ਕਰਤਾ ਜਿਹੜੇ ਸਾਲ ਭਰ ਤੋਂ ਉੱਥੇ ਸੜਕਾਂ ਤੇ ਡੁੱਲ ਰਹੀ ਸੀ ਜਿਉਂ ਉਹਨਾਂ ਨੇ ਇੱਕ ਹਾ ਦਾ ਨਾਅਰੇ ਮਾਰੇ ਆ ਹਾਂਜੀ ਔਰ ਉਹਨਾਂ ਨੇ ਕੋਈ ਸੰਘਰਸ਼ ਦੀ ਅਗਵਾਈ ਨਹੀਂ ਕੀਤੀ ਬਸ ਇੱਕ ਆਪਣੇ ਆਪ ਨੂੰ ਮੈਂ ਵੀ ਖੇਤੀ ਕਰਦਾ ਮੈਂ ਵੀ ਉਹਨਾਂ ਦਾ ਹਿੱਸਾ ਉਹੀ ਗੱਲਾਂ ਉਹਨਾਂ ਨੇ ਸਾਡੇ ਦੇ ਉੱਤੇ ਇੱਕ ਵੱਖਰਾ ਟੈਗ ਲਾ ਆਪਣੇ ਬੋਲ ਬੰਦ ਇੱਕ ਬਾਗੀ ਦਾ ਟੈਗ ਲਾ ਜੀ ਤੁਹਾਨੂੰ ਉਸੇ ਲਈ ਸਥਿਤੀ ਪਤਾ ਜਿਹੜੀ ਬਾਕੀ 4-5 ਪਾਇਆ ਕਿ ਨਹੀਂ ਤਾਂ ਹੁਣ ਤੱਕ ਕੋਈ ਨਾ ਕੋਈ ਆਪਾਂ ਨੂੰ ਕੇਸ ਦੇ ਵਿੱਚ ਦੋਸ਼ੀ ਵਰਸਲ ਸਟੇਟ ਮਸਲਾ ਚੱਲਦਾ ਹੈ ਤੇ ਜਦੋਂ ਸੱਤੇ ਹੀ ਉਹਨਾਂ ਦੀਆਂ ਕਮੀਆਂ ਨੂੰ ਲਗਾਉਣ ਚ ਲੱਗ ਜਵੇ ਸਾਨੂੰ ਸਬੂਤ ਕਿਹਨੇ ਦੇਣੇ ਸੱਤੇ ਇਨਵੈਸਟੀਗੇਸ਼ਨ ਜੀ ਨਹੀਂ ਇਹ ਉਹੀ ਛਪਾਉਣ ਦੇ ਵਿੱਚ ਲੱਗੇ ਹੋਈ ਨੇ ਸਾਡਾ ਖਾਪਾ ਜਸਟਿਸ ਦੀ ਕੀ ਕਰਾਂਗੇ ਪਹਿਲੀ ਗੱਲ ਤਾਂ ਜਸਟਿਸ ਕੀ ਹੈ ਕਿ ਸਾਨੂੰ ਬੱਚਾ ਮਿਲ ਜੂਗਾ ਸਾਡਾ ਕਦੇ ਵੀ ਮੈਂ ਨਹੀਂ ਇਹ ਤਾਂ ਇੱਕ ਲੀਕ ਉੱਠਣ ਵਾਲੀ ਗੱਲ ਹੈ ਵੀ ਹਾਂ ਜੇ ਕੋਣ ਦੀ ਬਹਿ ਨਹੀਂ ਸਕਦੇ ਘਰੇ ਨਰਦੇ ਦਾ ਰਹਾਂਗੇ ਜਿੱਥੋਂ ਤੱਕ ਆ ਪਿਆ ਹੈ ਨਾ ਪਰ ਉਹ ਨਹੀਂ ਸਮਝ ਸਕਦੇ ਵੀ ਵੀ ਤਾਂ ਵੀ ਪੱਤੀਾਂ ਦੇ ਹਾਰੀਆਂ ਕਰ ਕਰਕੇ ਤੇ ਲੇਵਰ ਕਲਾਸ ਦੇ ਕੰਮ ਦੇ ਕਰਕੇ ਬੱਚੇ ਨੇ ਇਸ ਤੱਕ ਲੈ ਕੇ ਆਉਂਦਾ ਤਾਂ ਫਿਰ ਤੁਸੀਂ ਨੂੰ ਆਸਾਨੀ ਨਾਲ ਮਾਰ ਜਿੰਦੇ ਇਹਨੂੰ ਹਾਜਮ ਕਰਨਾ ਬਹੁਤ ਆਉਂਦਾ ਔਰ ਇਹੋ ਜਿਹਾ ਹੁਣ ਹਰ ਪੁੱਤ ਦੀ লাশ ਮੋੜਿਆ ਉਤਰੀ ਲੰਘਦੀ ਆ ਤਾਂ ਕੋਈ ਬੰਦਾ ਦੂਜਾ ਅੰਦਾਜ਼ੇ ਹੀ ਨਹੀਂ ਲਾ ਸਕਦਾ ਉਹਨੂੰ ਤੋਂ ਲੱਗਦਾ ਵੀ ਉਹ ਖਾਲਸਤਾਨੀ ਸੀ ਕੋਈ ਉਹ ਨੁਕਤਾਤਾ ਬਣੀ ਉਹ ਤਾਂ ਉੱਥੇ ਚਾਹੇ ਇਥੇ ਖੜੇ ਨਹੀਂ ਪਰ ਅਸੀਂ ਕੀ ਸੀ ਅਸੀਂ ਤਾਂ ਆਪਦੇ ਆਪ ਨੂੰ ਪੁੱਛੀਏ ਨੇ ਵੀ ਯਾਰ ਸਾਰੀ ਸਰਵਿਸ ਫੌਜ ਦੀ ਬਾਰਡਰ ਤੇ ਲੰਘੀ ਮੈਂ ਵੀ ਖਾਲਸਾਨੀ ਆ ਹਾਂ ਬਾਲ ਵੀ ਨਹੀਂ ਅਸੀਂ ਤਾਂ ਆਪਣੇ ਆਪ ਨੂੰ ਸਵਾਲ ਪੁੱਛੀਏ ਨੇ ਸੀ ਹੈ ਕੀ ਹੈ ਸਾਡੇ ਮਾਪੇ ਪਿੱਕੇ ਹੈ ਕਿੱਥੇ ਨੇ ਅਸੀਂ ਰਿਫਿਊਜੀ ਆ ਬੰਗੂ ਆਏ ਰਿਫਿਊਜੀ ਆ ਬੰਗੂ ਮਾਰਤੇ ਸਾਡਾ ਤਾਂ ਆਪਣਾ ਕੋਈ ਮੁਲਕ ਹੀ ਨਾ ਹੋਇਆ ਜਿਹੜਾ ਸਾਡੀ ਗੱਲ ਸੁਣੇ ਕੋਈ ਤਾਂ ਮਾਈ ਬਾਪ ਹੋਵੇ ਨਾ ਅਸੀਂ ਦੁਨੀਆ ਦੇ ਜੰਮੇ ਆ ਇੱਥੋਂ ਦੀ ਆਬੂ ਹਵਾ ਚ ਸਾਹ ਪਾਣੀ ਲੈਨੇ ਆ ਕੋਈ ਕਿਸੇ ਨੂੰ ਤਾਂ ਅਸੀਂ ਆਪਣਾ ਕਹਿ ਸਕਦੇ ਹੋਈਏ ਕਿਹਨੂੰ ਕਹੀਏ ਛੱਡ ਛੱਡ ਤਾਂ ਆਪਣੇ ਵੀ ਨਹੀਂ ਨਾਲ ਤੁਰਦੇ ਆਇਕ ਤੁਸੀਂ ਲੋਕਾਂ ਜਿਨ੍ਹਾਂ ਨੇ ਹਮਦਰਦੀ ਦਿਖਾਈ ਹੈ ਮੈਨੂੰ ਲੱਗਦਾ ਵੀ ਪਰਮਾਤਮਾ ਸਾਰੀ ਸੰਗਤ ਚ ਵੱਸਦਾ ਹੈ ਜੇ ਤੁਹਾਡਾ ਇਹਨਾਂ ਸਾਥ ਆ ਤੁਹਾਡੇ ਮਨ ਨੂੰ ਕਿਤੇ ਨਾ ਕਿਤੇ ਫਰਕ ਪਿਆ ਬਸ ਸਾਡੀ ਆ ਹੀ ਕੰਮ ਜਾਂਦੀ ਹੈ ਆ ਹੀ ਸਾਡੇ ਪੱਲੇ ਹੈ ਬਿਲਕੁਲ ਬਿਲਕੁਲ ਫਿਰ ਆਪਦੇ ਮਨ ਸਮਝਾ ਲੈਨੇ ਆ ਵੀ ਇਹ ਤੇਰਾ ਪੁੱਤ ਨਹੀਂ ਸੀ ਸਾਰੇ ਲੋਕਾਂ ਦਾ ਇਹ ਵੀ ਤਾਂ ਦੁਖੀ ਨੇ ਜਿੰਨੇ ਹੁੰਦੇ ਆ ਆਪਣਾ ਦੁੱਖ ਥੋੜੀ ਝੋਲੀ ਪਾ ਦਿੰਨਾ ਥੋੜਾ ਥੋੜਾ ਕਰਕੇ ਬੰਨ ਜਾ ਆਹੀ ਟਾਈਮ ਪਾਸ ਕਰਨ ਦਾ ਸਾਧਨਾ ਬਿਲਕੁਲ ਨਹੀਂ ਸਾਰੇ ਨੂੰ ਬਹੁਤ ਕੋਟਾ ਬਸ